ਕੋਈ ਗੱਲ ਨਹੀਂ, ਇਸ ਤਰ੍ਹਾਂ ਦੇ ਇਲਜ਼ਾਮਾਤ ਲੀਡਰਾਂ ਤੇ ਜਿਹੜੇ ਵਿਰੋਧੀ ਧਿਰ ਦੇ ਬੰਦੇ ਹੁੰਦੇ ਆ, ਉਲਟ ਬੰਦੇ ਹੁੰਦੇ ਆ, ਜਿਨ੍ਹਾਂ ਦਾ ਕੋਈ ਵਜੂਦ ਨਹੀਂ ਲੋਕਾਂ 'ਚ ਰਹਿੰਦਾ, ਉਹ ਲਾਉਂਦੇ ਰਹਿੰਦੇ। ਉਹ ਯਾਰ ਕੋਈ ਵੀ ਵਿਅਕਤੀ ਜਿਹੜਾ ਇਹੋ ਜਿਹੀ ਗੱਲ ਕਰਦਾ, ਉਹ ਵਿਰੋਧੀ ਹੁੰਦਾ ਹੈ। ਮੈਨੂੰ ਨਹੀਂ ਪਤਾ ਤੁਸੀਂ ਕਿਹਦੀ ਗੱਲ ਕਰਦੇ ਹੋ, ਪਰ ਉਹ ਵਿਰੋਧੀ ਹੁੰਦਾ, ਉਹਦਾ ਕੰਮ ਹੀ ਵਿਰੋਧ ਕਰਨਾ ਹੁੰਦਾ ਹੈ। ਮੈਂ ਕਹਿੰਦਾ ਜਿਹੜਾ ਵੀ ਵਿਅਕਤੀ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਇਹ ਗੱਲ ਕਰਦਾ ਹੈ, ਮੈਂ ਲੋਕਾਂ ਨਾਲ ਖੜਦਾ ਜਾਂ ਨਹੀਂ ਖੜਦਾ, ਮੈਨੂੰ ਕਿਸੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ।
ਕਾਂਗਰਸੀ ਕੌਂਸਲਰਾਂ ਨੂੰ ਲੈ ਕੇ, ਮੁੱਦੇ ਨੂੰ ਲੈ ਕੇ ਰਾਜਾ ਵੜਿੰਗ ਜਿਹੜੇ ਨੇ ਕਮਿਸ਼ਨਰ ਨੂੰ ਮਿਲ ਕੇ ਬਾਹਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੱਲਬਾਤ ਕਰ ਲੈਂਦੇ ਆ।
ਕੈਮਰਾ ਔਨ ਕਰੋ।
ਬਾਦਲ ਆ ਜਾ, ਅੱਗੇ ਆ ਜਾ। ਇੱਕ ਮਿੰਟ ਜੀ, ਇੱਕ ਮਿੰਟ ਰੁਕ ਜਾਓ।
ਉਹ ਲਾਈਟ ਕਿੱਥੇ ਆ?
ਲਾਈਟ ਕਰੋ ਯਾਰ ਹੁਣ। ਜੱਸਾ ਜੀ ਆ ਜਾਓ, ਕਿੱਧਰ ਹੋ?
ਠੀਕ ਰਹੀ, ਗੁੱਡ ਮੀਟਿੰਗ।
ਨਹੀਂ, ਬਹੁਤ ਵਧੀਆ।
ਕਰੋ ਰੋਲ ਕਰੋ।
ਲਾਈਟ। ਵੜਿੰਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸੀ ਕੌਂਸਲਰਾਂ ਦੇ ਨਗਰ ਨਿਗਮ ਦੇ ਮੁੱਦੇ ਨੂੰ ਲੈ ਕੇ ਤੁਸੀਂ ਅੱਜ ਕਮਿਸ਼ਨਰ ਨੂੰ ਮਿਲ ਕੇ ਆਏ ਹੋ?
ਦੇਖੋ, ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਹੈ ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਧਿਆਨ 'ਚ ਲਿਆਂਦੀਆਂ। ਸਭ ਤੋਂ ਵੱਡੀ ਗੱਲ ਤਾਂ ਐਮਪੀ ਲੈਡ ਫੰਡ ਸਾਡਾ ਇਹਨਾਂ ਕੋਲੇ 2.5 ਕਰੋੜ ਰੁਪਈਆ ਪਿਆ ਹੈ ਪਿਛਲੇ ਸਾਲ ਦਾ। ਕਮਿਸ਼ਨਰ ਸਾਹਿਬ ਤੇ ਉਹਨਾਂ ਦੀ ਟੀਮ ਉਹਨੂੰ ਲਾਉਣ ਵਿੱਚ ਅਸਫਲ ਰਹੀ ਹੈ, ਜਿਹੜਾ ਕਿ ਸ਼ਹਿਰ ਦੀ ਡਿਵੈਲਪਮੈਂਟ ਤੇ ਲੱਗਣਾ ਸੀਗਾ। ਉਹਦੇ ਬਾਰੇ ਗੱਲ ਕੀਤੀ। ਤਮਾਮ ਕੌਂਸਲਰ ਸਾਹਿਬਾਨਾਂ ਨੇ ਆਪਣੀ ਆਪਣੀ ਗੱਲ ਰੱਖੀ, ਜਿਸ ਪ੍ਰਕਾਰ ਦਾ ਵਿਤਕਰਾ ਹੋ ਰਿਹਾ ਹੈ। ਜਿਹੜਾ 1.5 ਕਰੋੜ ਰੁਪਈਆ ਉਹਨਾਂ ਨੂੰ ਮਿਲਦਾ ਹੈ, ਉਹ 1.5 ਕਰੋੜ ਰੁਪਈਆ ਉਹਨਾਂ ਨੂੰ ਲਾਉਣ ਨਹੀਂ ਦਿੱਤਾ ਜਾ ਰਿਹਾ। ਉਹ ਐਮਐਲਏ ਲਾਉਂਦੇ ਆ ਜਾਂ ਹਾਰੇ ਹੋਏ ਕੌਂਸਲਰ ਲਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਅਸੀਂ ਆਖਿਆ ਵੀ ਇਹ ਸਾਡੇ ਅਧਿਕਾਰ ਹੈ, ਇਹ ਸਾਡਾ ਜਿੱਤਿਆ ਹੋਇਆ ਕੌਂਸਲਰ ਲਾਏਗਾ। ਲਾਈਟਸ ਦਾ ਮਸਲਾ ਹੈ, ਜਿਹੜੀ ਚੀਜ਼ ਆਉਂਦੀ ਹੈ ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਹਾਰੇ ਕੌਂਸਲਰ ਜਾਂ ਐਮਐਲਏ ਸਾਹਿਬਾਨ ਲਾਉਂਦੇ ਆ, ਜਦ ਕਿ ਉਹ ਸਾਡੇ ਮਿਊਨਿਸਪਲ ਕੌਂਸਲਰ ਦਾ ਅਧਿਕਾਰ ਹੈ। ਨੰਬਰਦਾਰ ਰੱਖਣਾ ਹੈ, ਪੀਟਾਂ ਬਹੁਤ ਖਾਲੀ ਪਈਆਂ, ਸਫਾਈ ਸ਼ਹਿਰ ਸਾਡੇ ਦੇ ਹਾਲਾਤ ਇਸ ਕਰਕੇ ਮਾੜੇ ਹੈ, ਇਸ ਕਰਕੇ ਸਾਡੇ ਸ਼ਹਿਰ ਗੰਦਗੀ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਹੈ, ਤਾਂ ਜੋ ਸਰਕਾਰ ਔਰ ਕਮਿਸ਼ਨਰੇਟ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ। ਉਹ ਖਾਲੀ ਪਈਆਂ, ਫਿਰ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਕੰਮ ਕਿੱਥੇ ਕਰਦੇ ਆ ਬੰਦੇ, ਕਾਗਜ਼ਾਂ 'ਚੋਂ ਇੱਥੇ ਹੈ। ਫਿਰ ਇਹ ਵੀ ਇੱਕ ਗੱਲ ਆਈ ਕਿ ਆਊਟਸੋਰਸ ਤੇ ਜਿਹੜੇ ਬੰਦੇ ਰੱਖੇ ਜਾ ਰਹੇ ਆ, ਕੁਝ ਆਫੀਸਰ 1.5-1.5 ਲੱਖ ਰੁਪਈਆ ਉਹਨਾਂ ਤੋਂ ਲੈ ਰਹੇ ਆ, ਗਰੀਬ ਬੰਦਿਆਂ ਤੋਂ। ਉਹਦੇ ਬਾਰੇ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਵਿਜੀਲੈਂਸ ਕੋਲੇ ਜਾਵਾਂਗੇ, ਸ਼ਿਕਾਇਤ ਦਿਆਂਗੇ ਕਿ ਕੌਣ ਜਿਹੜਾ ਆਫੀਸਰ ਆ 1.5 ਲੱਖ ਰੁਪਈਆ ਲੈ ਕੇ ਉਹ ਬੰਦੇ ਰੱਖੇ ਜਾ ਰਹੇ।
ਐਸੀ ਵੀ ਇੱਕ ਗੱਲ ਹੋਈ ਕਿ ਬਹੁਤ ਸਾਰੇ ਬੰਦੇ ਕਾਗਜ਼ਾਂ 'ਚ ਕੰਮ ਕਰ ਰਹੇ ਹੈ ਸਫਾਈ, ਲੇਕਿਨ ਉਹ ਕਾਗਜ਼ਾਂ 'ਚ ਨਹੀਂ, ਉਹਨਾਂ ਦੀਆਂ ਤਨਖਾਹਾਂ ਜਿਹੜੇ ਹੈ ਉਹ ਮਾਨਯੋਗ ਜਿਹੜੇ ਛੋਟੇ ਛੋਟੇ ਆਫੀਸਰ ਸਾਹਿਬਾਨ ਹੈ ਉਹ ਲੈ ਕੇ ਜਾ ਰਹੇ। ਇਦਾਂ ਦੀ ਵੀ ਗੱਲ ਆਈ ਕਿ ਟਰੈਕਟਰ, ਕਈ ਜਗ੍ਹਾ ਤੇ ਟਰੈਕਟਰ ਮਿਸਿੰਗ ਹੈ, ਕਈ ਜਗ੍ਹਾ ਤੇ ਪਾਣੀ ਦੀਆਂ ਟੈਂਕੀਆਂ ਮਿਸਿੰਗ ਹੈ, ਕਈਆਂ ਤੇ ਟਰਾਲੀਜ਼ ਮਿਸਿੰਗ ਹੈ। ਅਸੀਂ ਆਖਿਆ ਹੁਣ ਆਰਟੀਆਈ ਪਾ ਕੇ ਇਹਦਾ ਵੇਰਵਾ ਲਿਆ ਜਾ ਸਕਦਾ ਹੈ। ਫਿਰ ਇਹ ਵੀ ਗੱਲ ਆਈ ਕਿ ਪੈਚ ਵਰਕ ਹੋ ਰਿਹਾ ਜੀ। ਅਸੀਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ, ਸਾਡੇ ਕਾਉਂਸਲਰ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਪੈਚ ਵਰਕ ਕਿੱਥੇ ਹੋ ਰਿਹਾ। ਸੋ ਅਸੀਂ ਆਖਿਆ ਆਰਟੀਆਈ ਦਿਓ, ਸਾਨੂੰ ਇਨਫੋਰਮੇਸ਼ਨ ਦਿਓ ਕਿ ਪੈਚ ਵਰਕ ਹੋ ਕਿੱਥੇ ਰਿਹਾ। ਇਹ ਵੀ ਇੱਕ ਇਨਫੋਰਮੇਸ਼ਨ ਆਈ ਕਿ ਬਹੁਤ ਸਾਰੇ ਡਰਾਈਵਰ ਹੈ ਜਿਹੜੇ ਉਹ ਐਮਐਲਏ ਸਾਹਿਬਾਨਾਂ ਦੇ ਘਰੇ ਕੰਮ ਕਰ ਰਹੇ ਆ, ਉਹਨਾਂ ਦੀਆਂ ਗੱਡੀਆਂ ਡਰਾਈਵ ਕਰ ਰਹੇ ਆ। ਮੈਂ ਮੀਡੀਆ ਨੂੰ ਵੀ ਬੇਨਤੀ ਕਰਾਂਗਾ ਕਿ ਜ਼ਰਾ ਚੈੱਕ ਕਰ ਲਓ, ਇਹ ਇਨਫੋਰਮੇਸ਼ਨ ਹੈ ਅੰਦਰਲੀ ਕਿ ਡਰਾਈਵਰ ਖਾਤੇ 'ਚ ਇੱਥੇ ਹੈ, ਲੇਕਿਨ ਉਹ ਆਫੀਸਰਾਂ ਦੀ ਡਰਾਈਵਿੰਗ ਕਰ ਰਿਹਾ ਹੈ ਤੇ ਉਹ ਐਮਐਲਏ ਦੀਆਂ ਗੱਡੀਆਂ ਚਲਾ ਰਿਹਾ। ਇਹਨਾਂ ਸਾਰੇ ਇਸ਼ੂਸ ਤੇ ਅਸੀਂ ਇਹ ਗੱਲ ਆਖਿਆ ਵੀ ਸਾਨੂੰ ਅਗਲੇ ਮਹੀਨੇ ਤੱਕ ਇਹ ਨਿਚੋੜ ਦਿਓ, ਸਾਡਾ ਹੱਕ ਨਾ ਤੁਸੀਂ ਸਾਡੀ ਫਾਈਲ ਨੂੰ ਅਣਦੇਖੀ ਕਰ ਦਿੱਤਾ ਜਾਂਦਾ, ਤੁਸੀਂ ਪੁੱਛਦੇ ਨਹੀਂ ਸਾਡੀ ਫਾਈਲ ਕਿੱਥੇ ਸਿੱਟਦੇ ਹੋ। ਉਹ ਅਸੀਂ ਆਖਿਆ ਕੋਈ ਨੈਟਵਰਕ ਬਣਾਓ ਤਾਂ ਜੋ ਇੱਕ ਕੋਆਰਡੀਨੇਸ਼ਨ ਬਣਿਆ ਰਵੇ। ਨਾਲ ਹੀ ਅਸੀਂ ਕੁਝ ਚੀਜ਼ਾਂ ਦੀ ਆਰਟੀਆਈ ਪਾਵਾਂਗੇ ਔਰ ਲੜਾਈ ਲੜਾਂਗੇ। ਹਰ ਮਹੀਨੇ ਅਸੀਂ ਕੌਂਸਲਰ ਸਾਹਿਬਾਨ ਇੱਥੇ ਇਕੱਠੇ ਹੋਵਾਂਗੇ 30 ਤਰੀਕ ਨੂੰ, ਯਾਨੀ ਕਿ ਸ਼ੁੱਕਰਵਾਰ ਨੂੰ ਇਹਨਾਂ ਨਾਲ ਗੱਲਬਾਤ ਕਰਾਂਗੇ। ਜੇ ਮੁੱਦਿਆਂ ਤੇ ਇਹਨਾਂ ਨੇ ਕੰਮ ਨਹੀਂ ਕੀਤਾ, ਸ਼ਹਿਰ ਦੀ ਸਫਾਈ ਨੂੰ ਲੈ ਕੇ ਬਹੁਤ ਲੜਾਈ ਹੋਈ, ਹਰ ਕੌਂਸਲਰ ਦਾ ਇਹ ਮੁੱਦਾ ਹੈ ਕਿ ਸ਼ਹਿਰ 'ਚ ਸਫਾਈ ਨਹੀਂ ਹੈ, ਜੈਟਿੰਗ ਮਸ਼ੀਨ ਨਹੀਂ ਹੈ, ਬੰਦੇ ਨਹੀਂ ਹੈ, ਦੱਸੋ ਕਿੱਥੇ ਹੈ। ਸੋ ਇਸ ਗੱਲ ਤੇ ਕਿਉਂਕਿ ਉਹ ਜਿਹੜੇ ਬੰਦੇ ਆ ਉਹ ਇਹਨਾਂ ਦੇ ਅਫਸਰਾਂ ਤੇ ਐਮਐਲਏ ਦੇ ਘਰਾਂ 'ਚ ਕੰਮ ਕਰ ਰਹੇ ਆ, ਪਾਰਕਾਂ 'ਚ ਕੋਈ ਕੰਮ ਨਹੀਂ ਕਰ ਰਿਹਾ। ਸੋ ਇਸ ਕਰਕੇ ਅਸੀਂ ਕਿਹਾ ਕਿ ਅਸੀਂ ਤੁਹਾਡਾ ਅੰਦੋਲਨ ਵੀ ਕਰਾਂਗੇ, ਤੁਹਾਡੇ ਨਾਲ ਲੜਾਈ ਵੀ ਲੜਾਂਗੇ, ਮਤ ਸਮਝੋ ਕਿ ਤੁਸੀਂ ਸਾਡੇ ਅਧਿਕਾਰ ਖੋਹ ਲਓਗੇ।
ਵੜਿੰਗ ਸਾਹਿਬ,
ਸੋ ਮੈਨੂੰ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ, ਜੋ ਹੋ ਗਿਆ ਸੋ ਹੋ ਗਿਆ, ਅਸੀਂ ਆਉਣ ਵਾਲੇ ਦਿਨਾਂ 'ਚ ਪੂਰੇ ਕੌਂਸਲਰ ਸਾਹਿਬਾਂ ਦੀ ਸੈਟੀਸਫੈਕਸ਼ਨ ਤੇ ਤਵੱਜੋ ਦਿਆਂਗੇ, ਉਹਨਾਂ ਦੇ ਅਧਿਕਾਰਾਂ ਦੀ ਦੁਰਵਰਤੋਂ ਕਿਸੇ ਨੂੰ ਨਹੀਂ ਕਰਨ ਦਿਆਂਗੇ, ਬੀ it Aam Aadmi party ਦਾ ਕੋਈ ਐਮਐਲਏ ਜਾਂ ਕੋਈ ਹਾਰਿਆ ਹੋਵੇ ਕੌਂਸਲਰ।
ਵੜਿੰਗ ਸਾਹਿਬ, ਕਾਂਗਰਸ ਦੇ ਕੌਂਸਲਰਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਤੁਸੀਂ ਆਏ। ਪਿਛਲੇ ਦਿਨਾਂ ਵਿੱਚ ਕਾਂਗਰਸੀ ਕੌਂਸਲਰ ਦੇ ਪਤੀ ਦੇ ਨਾਲ ਮਾਮਲਾ ਦਰਜ ਹੋਇਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਸੁਣੋ, 302 ਨਹੀਂ, ਉਹ 307 ਦਾ ਮੁਕੱਦਮਾ ਸੀ।
302 ਦਾ।
ਅਸੀਂ ਅੰਦਰ ਉਹਦੇ ਪਿੱਛੇ ਸਾਰੇ ਜਾਣਿਆਂ ਨੇ ਇਹ ਗੱਲ, ਮੈਂ ਖੜੇ ਹੋ ਕੇ ਇਹ ਕਮਿਸ਼ਨਰ ਨੂੰ ਕਿਹਾ ਕਿ ਇਸ ਤਰ੍ਹਾਂ ਦੀ ਘਟਨਾ ਕਰਮ ਨਹੀਂ ਹੋਣਾ ਚਾਹੀਦਾ, ਇਹ ਤੁਸੀਂ ਗਲਤ ਕੀਤਾ, ਜੇ ਇਸ ਤਰ੍ਹਾਂ ਕਰੋਗੇ ਤਾਂ ਅਸੀਂ ਇਹ ਬਿਲਕੁਲ ਸਹਿਣ ਨਹੀਂ ਕਰਾਂਗੇ। ਸੋ ਗਾਂਹ ਤੋਂ ਵਿਸ਼ਵਾਸ ਜਤਾਇਆ ਗਿਆ in presence of all the councillor MLA ਕਿ ਅਸੀਂ ਗਾਂਹ ਤੋਂ ਇਹੋ ਜਿਹੀ ਘਟਨਾ ਨਾ ਹੋਵੇ, ਔਰ ਐਸੇ ਪੂਰੇ ਅਸੀਂ ਚੁਕੰਨੇ ਰਵਾਂਗੇ, ਇਸ ਤਰ੍ਹਾਂ ਦੀ ਕੋਈ ਘਟਨਾ ਹੋਊਗੀ। ਇਹ ਅੰਦਰ ਗੱਲ ਰਾਜਾ ਵੜਿੰਗ ਨੇ ਆਪ ਚੱਕੀ।
ਅੱਛਾ ਵੜਿੰਗ ਸਾਹਿਬ, ਗੱਲ ਕਰੀਏ ਹਾਊਸ ਮੀਟਿੰਗ ਦੇ ਦੌਰਾਨ ਜਿਹੜੇ ਤੁਹਾਡੇ ਕੌਂਸਲ ਸੀਗੇ ਉਹਨਾਂ ਵੱਲੋਂ ਜਿਹੜੇ ਭ੍ਰਿਸ਼ਟਾਚਾਰ ਦੇ ਆਰੋਪ ਲਾਏ ਅਫਸਰਾਂ ਦੇ ਉੱਪਰ, ਉਹਨੂੰ ਕਿਸ ਤਰੀਕੇ ਦੇ ਦਿਓ ਤੁਸੀਂ?
ਇੱਕ Charcha ਚੱਲ ਰਹੀ ਹੈ ਕਿ
ਦੇਖੋ ਭਾਈ, ਹਰ ਚੀਜ਼ ਵਿਦ ਇਨ ਪ੍ਰੂਫ। ਮੈਂ ਇਹ ਗੱਲ ਕਹੀ ਹੈ ਕਿ ਜੇ ਕਿਸੇ ਤੇ ਆਰੋਪ ਹੈ ਤਾਂ ਉਹਦੇ ਤੇ ਵਿਦਇਨ ਪ੍ਰੂਫ ਲੈ ਕੇ ਆਓ, ਉਹਦੇ ਤੇ ਕਾਰਵਾਈ ਕਰਾਵਾਂਗੇ।
ਵੜਿੰਗ ਸਾਹਿਬ, ਇੱਕ ਸ਼ਹਿਰ ਦੇ ਵਿੱਚ ਇਹ ਵੀ ਚਰਚਾ, ਜਿਵੇਂ ਤੁਸੀਂ ਕਿਹਾ ਹੁਣ ਮੈਂ ਜਾ ਕੇ ਅੰਦਰ ਗੱਲ ਕੀਤੀ ਆ, ਅਖਬਾਰਾਂ ਦੀ ਸੁਰਖੀਆਂ ਵੀ ਬਣੀਆਂ ਕਿ ਤੁਹਾਡੇ ਤੇ ਇੱਕ ਐਲੀਗੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪ੍ਰਧਾਨ ਸਾਹਿਬ ਆਪਣੇ ਵਰਕਰਾਂ ਦਾ ਜਿਹੜਾ ਵਾ ਹੱਕ ਪੂਰਨਾ ਭੁੱਲ ਗਏ ਆ, ਉਹਨਾਂ ਦੇ ਹੱਕ 'ਚ ਖੜਨਾ ਭੁੱਲ ਗਏ ਆ।
ਕੋਈ ਗੱਲ ਨਹੀਂ, ਇਸ ਤਰ੍ਹਾਂ ਦੇ ਇਲਜ਼ਾਮਾਤ ਲੀਡਰਾਂ ਤੇ ਜਿਹੜੇ ਵਿਰੋਧੀ ਧਿਰ ਦੇ ਬੰਦੇ ਹੁੰਦੇ ਆ, ਉਲਟ ਬੰਦੇ ਹੁੰਦੇ ਆ, ਜਿਨ੍ਹਾਂ ਦਾ ਕੋਈ ਵਜੂਦ ਨਹੀਂ ਲੋਕਾਂ 'ਚ ਰਹਿੰਦਾ, ਉਹ ਲਾਉਂਦੇ ਰਹਿੰਦੇ।
ਵੜਿੰਗ ਸਾਹਿਬ, ਵਿਰੋਧੀ ਧਿਰ ਨੇ ਨਹੀਂ ਲਾਈ ਇਹ, ਕਾਂਗਰਸ ਹੀ ਲਾ ਰਹੇ ਜੀ ਬੰਦੇ ਤੁਹਾਡੇ।
ਤੁਹਾਡੇ ਕਾਂਗਰਸੀ ਆਗੂ ਹੀ ਲਾ ਰਹੇ ਆ ਜੀ।
ਕਿੱਥੇ ਨਾਰਾਜ਼ ਹੋਏ?
ਹਾਊਸ ਮੀਟਿੰਗ ਦੇ ਵਿੱਚ
ਹਾਊਸ ਦੀ ਮੀਟਿੰਗ ਜਿਹੜੀ ਹੋਈ ਸੀਗੀ ਪਿੱਛੇ ਹਾਂਜੀ, ਨਿਗਮ ਹਾਊਸ ਦੀ,
ਅੰਦਰ?
ਇਹ ਸਰ 2 ਦਿਨ ਪਹਿਲਾਂ ਹਾਊਸ ਮੀਟਿੰਗ ਹੋਈ ਸੀ।
ਅੰਬੇਦਕਰ ਭਵਨ।
ਅੱਛਾ, ਉਹ ਤਾਂ ਯਾਰ ਸਾਡੇ ਕੌਂਸਲਰਾਂ ਨੂੰ ਤਾਂ ਹੀ ਮੈਂ ਲੈ ਕੇ ਆਇਆ। ਇਹ ਧੱਕਾ ਕਰਦੀ ਹੈ ਸਰਕਾਰ। ਸਰਕਾਰ, ਐਮਐਲਏ ਤੇ ਉਹਨਾਂ ਦੀ ਮੇਅਰ ਧੱਕਾ ਕਰਦੇ ਹੈ।
ਵੜਿੰਗ
ਉਹ ਜਿਹੜੀ ਜ਼ਿਆਦਤੀ ਅਸੀਂ ਗਾਂਹ ਤੋਂ ਨਹੀਂ ਸਹਾਂਗੇ। ਸਾਨੂੰ ਗੱਲ ਨਾ ਕੋਈ ਕਰਨ ਦੇਊਗਾ, ਅਸੀਂ ਆਪਦੀ ਲੜਾਈ ਲੜਨਾ ਜਾਣਦੇ ਹਾਂ ਔਰ ਲੜਾਂਗੇ।
ਵੜਿੰਗ ਸਾਹਿਬ, ਤੁਸੀਂ ਕਿਹਾ ਕਿ ਵਿਰੋਧੀ ਧਿਰ ਦੇ ਬੰਦੇ ਕਹਿ ਰਹੇ ਨੇ ਕਿ ਵੜਿੰਗ ਸਾਹਿਬ ਨੇ ਪਾਰਟੀ ਦੇ ਵਰਕਰਾਂ ਦੇ ਨਾਲ ਨਹੀਂ ਖੜੇ, ਪਰ ਉਹ ਕਾਂਗਰਸੀ ਬੰਦੇ ਹੀ ਨੇ ਜੀ ਉਹ।
ਉਹ ਯਾਰ ਕੋਈ ਵੀ ਵਿਅਕਤੀ ਜਿਹੜਾ ਇਹੋ ਜਿਹੀ ਗੱਲ ਕਰਦਾ ਉਹ ਵਿਰੋਧੀ ਹੁੰਦਾ ਹੈ।
ਅੱਛਾ ਜੀ,
ਹੂੰ
ਮੈਨੂੰ ਨਹੀਂ ਪਤਾ ਤੁਸੀਂ ਕਿਹਦੀ ਗੱਲ ਕਰਦੇ ਹੋ, ਪਰ ਉਹ ਵਿਰੋਧੀ ਹੁੰਦਾ, ਉਹਦਾ ਕੰਮ ਹੀ ਵਿਰੋਧ ਕਰਨਾ ਹੁੰਦਾ, ਕਿਉਂਕਿ ਉਹਨੂੰ ਲੱਗਦਾ ਕਿ ਮੇਰਾ ਸਾਮਰਾਜਿਆ ਇੱਧਰ ਉੱਧਰ ਹੋ ਜਾਂਦਾ ਹੈ।
ਹੂੰ
ਸੋ ਸਾਮਰਾਜਿਆ ਤਾਂ ਕਿਸੇ ਦਾ ਨਹੀਂ, ਨਾ ਮੇਰਾ, ਨਾ ਕਿਸੇ ਕੌਂਸਲਰ ਦਾ, ਨਾ ਕਿਸੇ ਐਮਐਲਏ ਦਾ।
ਤੁਸੀਂ ਨਾਲ ਹੋ ਜੀ ਪਰ।
ਨਹੀਂ, ਮੈਂ ਕਹਿੰਦਾ ਜਿਹੜਾ ਵੀ ਵਿਅਕਤੀ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਇਹ ਗੱਲ ਕਰਦਾ ਹੈ, ਮੈਂ ਲੋਕਾਂ ਨਾਲ ਖੜਦਾ ਜਾਂ ਨਹੀਂ ਖੜਦਾ, ਮੈਨੂੰ ਕਿਸੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ।
ਹੂੰ ਹਾਂ, ਇੱਕ ਮਿੰਟ ਬੋਲਣ।
ਮੈਨੂੰ ਪਤਾ ਹੈ ਕਿ ਮੈਂ ਖੜਦਾ ਕਿ ਨਹੀਂ ਖੜਦਾ। ਜੇ ਮੈਂ ਖੜਦਾ ਨਾ ਹੁੰਦਾ ਤਾਂ ਫੇਰ ਮੈਂ ਇੱਥੋਂ ਤੱਕ ਪਹੁੰਚਦਾ ਕਿਵੇਂ?
ਹੂੰ
ਜਿਹੜੇ ਖੜਦੇ ਨਹੀਂ ਸੀ ਉਹਨਾਂ ਨੂੰ ਲੋਕਾਂ ਨੇ ਨਕਾਰਤਾ, ਉਹਨਾਂ ਨੂੰ ਹਰਾਤਾ, ਉਹਨਾਂ ਨੂੰ ਘਰਾਂ 'ਚ ਬਹਾਤਾ।
ਹੂੰ ਤਾਂ ਬਿਲਕੁਲ ਇਹ ਸੀਗੇ ਰਾਜਾ ਵੜਿੰਗ, ਜਿਹੜੇ ਕਾਂਗਰਸੀ ਕੌਂਸਲਰਾਂ ਦੇ ਹੱਕ ਦੇ ਵਿੱਚ ਅੱਜ ਕਮਿਸ਼ਨਰ ਨੂੰ ਮਿਲਣ ਆਏ ਨੇ ਤੇ ਉਹ ਲੋਕਾਂ ਦਾ ਵੀ ਜਵਾਬ ਦਿੰਦੇ ਹੋਏ ਨਜ਼ਰ ਆਏ ਨੇ, ਜਿਨ੍ਹਾਂ ਨੇ ਕਿਹਾ ਸੀ ਕਿ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਜਿਹੜੇ ਨੇ ਆਪਣੇ ਵਰਕਰਾਂ ਦੇ ਹੱਕ ਦੇ ਵਿੱਚ ਖੜਨਾ ਭੁੱਲ ਗਏ ਨੇ ਤੇ ਉਹਨਾਂ ਦੇ ਇਸ ਬਿਆਨਾਂ ਨੂੰ ਵੀ ਉਹਨਾਂ ਦੇ ਠੋਕਵੇਂ ਜਵਾਬ ਦਿੱਤੇ ਗਏ ਨੇ ਤੇ ਇਸ ਬਿਆਨਾਂ ਦੇ ਕੀ ਮਾਇਨੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਏਗਾ। ਕੈਮਰਾ ਪਰਸਨ ਸੌਰਵ ਦੇ ਨਾਲ ਵਿਵੇਕ ਟਾਲ, charcha tv, Ludhiana.